ਚੰਡੀਗੜ੍ਹ 'ਚ ਲੇਖਕ ਮਾਂ ਬੋਲੀ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਨੇ, ਬਣਦਾ ਮਾਣ ਸਤਿਕਾਰ ਮਿਲੇ ਇਹਦੇ ਲਈ ਗ੍ਰਿਫਤਾਰੀਆਂ ਦੇ ਰਹੇ ਨੇ ਲੇਖਕ। ਤੁਸੀਂ ਦੇਖ ਸਕਦੇ ਹੋ, ਬੜੇ ਲੰਮੇ ਸਮੇਂ ਬਾਅਦ ਇਹ ਦੇਖਣ ਨੂੰ ਮਿਲ ਰਿਹਾ ਕਿ ਲੇਖਕ ਨੇ ਜਿਹੜੇ ਜਾਂ ਟੀਚਰ ਨੇ ਜਿਹੜੇ ਮਾਂ ਬੋਲੀ ਦੇ ਨਾਲ ਜੁੜੇ ਹੋਏ ਨੇ, ਉਹ ਗ੍ਰਿਫਤਾਰੀਆਂ ਦੇ ਰਹੇ ਨੇ। ਗ੍ਰਿਫਤਾਰੀਆਂ ਇਸ ਲਈ ਦਿੱਤੀਆਂ ਜਾ ਰਹੀਆਂ ਨੇ ਕਿਉਂਕਿ ਚੰਡੀਗੜ੍ਹ ਦੇ ਅੰਦਰ ਪੰਜਾਬੀ ਨੂੰ ਪਹਿਲੀ ਭਾਸ਼ਾ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ। ਪੰਜਾਬੀ ਪ੍ਰਤੀ ਨਫ਼ਰਤ ਉਹਨਾਂ ਦਾ ਕਹਿਣਾ ਕਿ ਅਫਸਰਸ਼ਾਹੀ ਦੇ ਅੰਦਰ ਆ ਔਰ ਪੰਜਾਬੀ ਦੇ ਲਈ ਜੋ ਕੰਮ ਹੋਣਾ ਚਾਹੀਦਾ ਉਹ ਨਹੀਂ ਹੋ ਰਿਹਾ। ਇਹ ਮੰਗਾਂ ਇਹਨਾਂ ਲੇਖਕਾਂ ਦੀਆਂ ਸੀ। ਇੱਥੋਂ ਪਹਿਲਾਂ ਇਹਨਾਂ ਨੇ ਇੱਥੇ ਪ੍ਰੋਟੈਸਟ ਕੀਤਾ, ਆਪਣੀਆਂ ਮੰਗਾਂ ਰੱਖੀਆਂ ਪ੍ਰਸ਼ਾਸਨ ਦੇ ਸਾਹਮਣੇ ਤੇ ਹੁਣ ਗ੍ਰਿਫਤਾਰੀਆਂ ਦਿੱਤੀਆਂ ਨੇ। ਸੰਕੇਤਕ ਤੌਰ ਦੇ ਉੱਤੇ ਇਹ ਗ੍ਰਿਫਤਾਰੀਆਂ ਨੇ, ਇੱਕ ਸੰਕੇਤਕ ਤੌਰ ਦੇ ਉੱਤੇ ਗ੍ਰਿਫਤਾਰੀਆਂ ਦਿੱਤੀਆਂ ਜਾ ਰਹੀਆਂ ਨੇ ਤਾਂ ਕਿ ਪ੍ਰਸ਼ਾਸਨ ਨੂੰ ਇੱਕ ਮੈਸੇਜ ਆਵੇ, ਪ੍ਰਸ਼ਾਸਨ ਨੂੰ ਪਤਾ ਲੱਗੇ ਕਿ ਪੰਜਾਬੀਆਂ 'ਚ, ਪੰਜਾਬੀ ਲੇਖਕਾਂ 'ਚ, ਪੰਜਾਬੀ ਬੁੱਧੀਜੀਵੀਆਂ 'ਚ ਇੱਕ ਨਾਰਾਜ਼ਗੀ ਹੈ, ਜੋ ਬਣਦਾ ਮਾਣ ਸਤਿਕਾਰ ਆਗਾ ਪੰਜਾਬੀ ਨੂੰ ਉਹ ਮਿਲਣਾ ਚਾਹੀਦਾ। ਇਹਦੇ ਲਈ ਹੀ ਇਹ ਸਾਰੇ ਲੋਕ ਇੱਥੇ ਇਕੱਠੇ ਹੋਏ ਸੀ ਤੇ ਤੁਸੀਂ ਦੇਖ ਸਕਦੇ ਹੋ ਬਕਾਇਦਾ ਤੌਰ ਦੇ ਉੱਤੇ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ। ਕੀ ਮੰਗ ਆ ਗਈ ਤੁਹਾਡੀ?
ਸਾਡੀ ਮੰਗ ਆ ਚੰਡੀਗੜ੍ਹ 'ਚ ਪੰਜਾਬੀ ਨੂੰ ਪਹਿਲੀ ਭਾਸ਼ਾ ਦਾ ਦਰਜਾ ਦਿੱਤਾ ਜਾਵੇ। ਚੰਡੀਗੜ੍ਹ 'ਚ ਬਹੁ ਗਿਣਤੀ ਪੰਜਾਬੀ ਨੇ, ਪੰਜਾਬੀਆਂ ਦੀ ਰਾਜਧਾਨੀ ਹੈ, ਪੰਜਾਬ ਦੀ ਰਾਜਧਾਨੀ ਹੈ, ਇਸ ਲਈ ਇੱਥੇ ਪੰਜਾਬੀ ਨੂੰ ਉਹਦਾ ਬਣਦਾ ਹੱਕ ਦਿੱਤਾ ਜਾਵੇ। ਇਨਕਲਾਬ ਜਿੰਦਾਬਾਦ।
ਤਾਂ ਇਹ ਲੋਕ ਤੁਸੀਂ ਦੇਖ ਸਕਦੇ ਹੋਗੇ ਜਿਹੜੇ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਨੇ ਔਰ ਇਹਨਾਂ ਦਾ ਕਹਿਣਾ ਗਾ ਕਿ ਪੰਜਾਬੀ ਨੂੰ ਬਣਦਾ ਮਾਣ ਸਤਿਕਾਰ ਆ ਜੋ ਮਿਲਣਾ ਚਾਹੀਦਾ, ਇਸੇ ਲਈ ਇਹ ਪ੍ਰੋਟੈਸਟ ਇੱਥੇ ਕੀਤੇ ਜਾ ਰਹੇ ਨੇ ਤੇ ਇਸੇ ਲਈ ਇੱਥੇ ਗ੍ਰਿਫਤਾਰੀਆਂ ਦਿੱਤੀਆਂ ਗਈਆਂ ਨੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.